ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ ਈਮੇਲ ਆਈਡੀ preetnamausa at gmail dot com।
ਅਮਰੀਕੀ ਰਾਸ਼ਟਰਪਤੀ ਟਰੰਪ ਬਿਨਾਂ ਕਿਸੇ ਕਾਰਨ ਪਰੇਸ਼ਾਨ ਨਹੀਂ ਹੋਏ ਨੇ। ਮੌਜੂਦਾ ਸਾਲ ਦੇ ਪਹਿਲੇ ਹਾਫ 'ਚ ਡਾਲਰ ਇੰਡੈਕਸ 'ਚ ਪੰਤਾਲੀ ਸਾਲਾਂ ਸਭ ਤੋਂ ਵੱਡੀ ਗਿਰਾਵਟ ਦੇਖਣ ਨੂੰ ਮਿਲੀ ਹੈ। ਸਾਲ ਦੋ ਹਜ਼ਾਰ ਪੱਚੀ ਦੇ ਪਹਿਲੇ ਛੇ ਮਹੀਨਿਆਂ 'ਚ ਡਾਲਰ ਇੰਡੈਕਸ 'ਚ ਕਰੀਬ ਗਿਆਰਾਂ ਫੀਸਦੀ ਦੀ ਗਿਰਾਵਟ ਦੇਖਣ ਨੂੰ ਮਿਲੀ ਹੈ। ਜਾਣਕਾਰਾਂ ਦੀ ਮੰਨੀਏ ਤਾਂ ਉੱਨੀ ਸੌ ਅੱਸੀ ਤੋਂ ਬਾਅਦ ਕਿਸੇ ਛਮਾਹੀ 'ਚ ਡਾਲਰ ਇੰਡੈਕਸ ਦਾ ਇੰਨਾ ਮਾੜਾ ਹਾਲ ਦੇਖਣ ਨੂੰ ਮਿਲਿਆ। ਉੱਥੇ ਹੀ ਦੂਜੇ ਪਾਸੇ ਰੁਪਏ 'ਚ ਵੀ ਇਸ ਦੌਰਾਨ ਗਿਰਾਵਟ ਦੇਖਣ ਨੂੰ ਮਿਲੀ ਹੈ, ਪਰ ਇੰਨੀ ਵੱਡੀ ਨਹੀਂ ਜਿੰਨੀ ਵੱਡੀ ਡਾਲਰ 'ਚ ਦੇਖਣ ਨੂੰ ਮਿਲੀ ਹੈ। ਦੱਸ ਦਈਏ, ਪਿਛਲੇ ਬੁੱਧਵਾਰ ਦੀ ਗੱਲ ਕਰੀਏ ਤਾਂ ਡਾਲਰ ਦੇ ਮੁਕਾਬਲੇ 'ਚ ਰੁਪਏ 'ਚ ਕਾਫੀ ਉਤਾਰ ਚੜ੍ਹਾਅ ਦੇਖਣ ਨੂੰ ਮਿਲਿਆ। ਸਵੇਰ ਦੇ ਸਮੇਂ ਰੁਪਏ 'ਚ ਵੀਹ ਪੈਸੇ ਤੋਂ ਜ਼ਿਆਦਾ ਦੀ ਗਿਰਾਵਟ ਦੇਖਣ ਨੂੰ ਮਿਲ ਰਹੀ ਸੀ, ਪਰ ਕਾਰੋਬਾਰੀ ਸੈਸ਼ਨ ਦੇ ਆਖਰੀ ਤੱਕ ਰੁਪਏ ਦੇ ਨਾ ਤਾਂ ਸਿਰਫ ਆਪਣੀ ਗਿਰਾਵਟ ਨੂੰ ਰਿਕਵਰ ਕੀਤਾ, ਸਗੋਂ ਵਾਧੇ ਦੇ ਨਾਲ ਬੰਦ ਵੀ ਹੋਇਆ। ਰੇਲਵੇ ਡਰਾਈਵਰ ਅਤੇ ਉਹਨਾਂ ਦੇ ਸਾਥੀ ਰਾਤ ਭਰ ਇੱਕ ਦੂਜੇ ਨਾਲ ਕੀ ਗੱਲਾਂ ਕਰਦੇ ਨੇ, ਨੜਿਨਵੇਂ ਪਰਸੈਂਟ ਲੋਕ ਇਹ ਨਹੀਂ ਜਾਣਦੇ। ਤਾਂ ਆਓ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਉਹ ਇੱਕ ਦੂਜੇ ਨਾਲ ਕੀ ਗੱਲਾਂ ਕਰਦੇ ਨੇ। ਜਦੋਂ ਰੇਲ ਗੱਡੀ ਰਾਤ ਦੇ ਸੰਨਾਟੇ ਵਿੱਚ ਚੱਲ ਰਹੀ ਹੁੰਦੀ ਹੈ ਤਾਂ ਚਾਰੇ ਪਾਸੇ ਹਨੇਰਾ ਹੁੰਦਾ ਹੈ, ਯਾਤਰੀ ਗੂੜ੍ਹੀ ਨੀਂਦ ਸੁੱਤੇ ਹੁੰਦੇ ਨੇ। ਅਚਾਨਕ ਜਦੋਂ ਕੋਈ ਹੋਰ ਰੇਲ ਗੱਡੀ ਲੰਘਦੀ ਹੈ ਤਾਂ ਉਸ ਦੀ ਆਵਾਜ਼ ਸੁਣਾਈ ਦਿੰਦੀ ਹੈ। ਤਾਂ ਜੋ ਰੇਲ ਗੱਡੀ ਸਟੇਸ਼ਨ ਤੇ ਰੁਕਦੀ ਹੈ ਤਾਂ ਦੂਰੋਂ ਦੂਰੋਂ ਚਾਹ ਚਾਹ ਦੀ ਆਵਾਜ਼ ਸੁਣਾਈ ਦਿੰਦੀ ਹੈ। ਅਜਿਹੇ ਮਾਹੌਲ ਵਿੱਚ ਡਰਾਈਵਰ ਦੇ ਕੈਬਿਨ ਵਿੱਚ ਇੱਕ ਪਲ ਲਈ ਵੀ ਚੁੱਪ ਨਹੀਂ ਹੁੰਦੇ। ਲੋਕ ਪਾਇਲਟ ਅਤੇ ਸਹਾਇਕ ਲੋਕ ਪਾਇਲਟ ਦੋਵੇਂ ਸਮੇਂ-ਸਮੇਂ ਤੇ ਇੱਕ ਦੂਜੇ ਨਾਲ ਗੱਲਾਂ ਕਰਦੇ ਰਹਿੰਦੇ ਨੇ। ਇਸ ਗੱਲ ਦਾ ਕਾਰਨ ਸਿਰਫ ਬੇਤੁਕੀ ਗੱਲ ਕਰਨਾ ਹੀ ਨਹੀਂ, ਸਗੋਂ ਇਸ ਡਿਊਟੀ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਇਹ ਗੱਲਬਾਤ ਕਿਉਂ ਜ਼ਰੂਰੀ ਹੈ? ਰੇਲਵੇ ਬੋਰਡ ਦਾ ਸਾਬਕਾ ਮੈਂਬਰ ਪ੍ਰਦੀਪ ਕੁਮਾਰ ਨੇ ਕਿਹਾ ਹੈ ਕਿ ਰੇਲਵੇ ਲਾਈਨਾਂ ਤੇ ਸਿੰਗਲਰ ਆਮ ਤੌਰ ਤੇ ਇੱਕ ਤੋਂ ਦੋ ਕਿਲੋਮੀਟਰ ਦੂਰੀ ਤੇ ਲੱਗਦੇ ਨੇ। ਹਾਲਾਂਕਿ ਕੁਝ ਸੰਵੇਦਨਸ਼ੀਲ ਹਿੱਸਿਆਂ ਵਿੱਚ ਇਹ ਦੂਰੀ ਪੰਜ ਸੌ ਤੋਂ ਅੱਠ ਸੌ ਮੀਟਰ ਤੱਕ ਘਟਾ ਦਿੱਤੀ ਗਈ ਹੈ। ਸਟੇਸ਼ਨਾਂ ਜਾਂ ਫਿਰ ਜੰਕਸ਼ਨ ਦੇ ਨੇੜੇ ਜਿੱਥੇ ਰੇਲ ਗੱਡੀ ਦੀ ਗਤੀ ਘੱਟ ਹੁੰਦੀ ਹੈ, ਸਿੰਗਲਰ ਦੀ ਦੂਰੀ ਹੋਰ ਵੀ ਘੱਟ ਜਾਂਦੀ ਹੈ, ਦੋ ਸੌ ਤੋਂ ਪੰਜ ਸੌ ਮੀਟਰ ਤੱਕ, ਕਿਉਂਕਿ ਉਹਨਾਂ ਥਾਵਾਂ ਤੇ ਰੇਲ ਗੱਡੀਆਂ ਨੂੰ ਕੰਟਰੋਲ ਕਰਨਾ ਮੁਸ਼ਕਿਲ ਹੁੰਦਾ ਹੈ। ਅੱਗੇ ਦੱਸਦੇ ਨੇ, ਹਰੇਕ ਸਿੰਗਲਰ ਦਾ ਇੱਕ ਨੰਬਰ ਹੁੰਦਾ ਹੈ। ਜਦੋਂ ਟ੍ਰੇਨ ਇੱਕ ਸਿੰਗਲਰ ਪਾਸ ਕਰਦੀ ਹੈ ਤਾਂ ਲੋਕ ਪਾਇਲਟ ਸਿੰਗਲਰ ਨੰਬਰ ਨੂੰ ਉੱਚੀ ਆਵਾਜ਼ ਵਿੱਚ ਬੁਲਾਉਂਦਾ ਹੈ। ਉਹ ਸਿੰਗਲਰ ਦਾ ਰੰਗ ਵੀ ਦੱਸਦਾ ਹੈ, ਜਿਵੇਂ ਕਿ ਲਾਲ, ਪੀਲਾ, ਹਰਾ। ਇਸ ਤੋਂ ਬਾਅਦ ਸਹਾਇਕ ਲੋਕੋ ਪਾਇਲਟ ਇਹ ਯਕੀਨੀ ਬਣਾਉਣ ਲਈ ਨੰਬਰ ਅਤੇ ਰੰਗ ਦੁਹਰਾਉਂਦਾ ਹੈ ਤੇ ਜਾਣਕਾਰੀ ਸਹੀ ਢੰਗ ਨਾਲ ਸਮਝੀ ਗਈ ਹੈ। ਉਦਾਹਰਨ ਵਜੋਂ ਜੇਕਰ ਇੱਕ ਸਿੰਗਲਰ ਦਸ ਪੰਜਾਹ ਨੰਬਰ ਵਾਲਾ ਅਤੇ ਹਰਾ ਹੈ ਤਾਂ ਲੋਕ ਪਾਇਲਟ ਕਹੇਗਾ, ਸਿੰਗਲਰ ਦਸ ਪੰਜਾਹ ਹਰਾ। ਸਹਾਇਕ ਪਾਇਲਟ ਦੁਹਰਾਏਗਾ, ਸਿੰਗਲਰ ਦਸ ਪੰਜਾਹ ਹਰਾ। ਇਸ ਤਰ੍ਹਾਂ ਦੋਵੇਂ ਵਿਚਕਾਰ ਸੰਚਾਰ ਰਾਤ ਭਰ ਜਾਰੀ ਰਹਿੰਦਾ ਹੈ ਤਾਂ ਜੋ ਰੇਲ ਗੱਡੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ।
ਹਰ ਡਿਊਟੀ ਤੋਂ ਪਹਿਲਾਂ ਲੋਕੋ ਪਾਇਲਟ ਨੂੰ ਇੱਕ ਪੂਰਾ ਰੂਟ ਮੈਪ ਮਿਲਦਾ ਹੈ। ਇਸ ਨਕਸ਼ੇ ਵਿੱਚ ਵੇਰਵੇ ਹੁੰਦੇ ਨੇ, ਜਿਵੇਂ ਕਿ ਟ੍ਰੇਨ ਕਿਸ ਰੂਟ ਤੇ ਜਾਵੇਗੀ ਤੇ ਕਿੱਥੇ ਰੁਕੇਗੀ, ਇਸ ਨੂੰ ਕਿੰਨੀ ਦੇਰ ਲਈ ਰੁਕਣਾ ਪਵੇਗਾ, ਕਿੱਥੇ ਮੋੜ ਹੈ, ਇਸ ਨੂੰ ਕਿਸ ਖਤਰੇ ਵਿੱਚ ਕਿੰਨੀ ਰਫ਼ਤਾਰ ਨਾਲ ਚਲਾਉਣਾ ਪਵੇਗਾ, ਇਹ ਕਿਹੜੇ ਸ਼ਹਿਰ ਵਿੱਚ ਆਵੇਗੀ ਅਤੇ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਪੈਣਗੀਆਂ। ਡਰਾਈਵਰ ਇਸ ਰੂਟ ਮੈਪ ਦੇ ਅਨੁਸਾਰ ਟ੍ਰੇਨ ਚਲਾਉਂਦਾ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਨਾ ਹੋਵੇ। ਇਸ ਪੂਰੀ ਪ੍ਰਕਿਰਿਆ ਦਾ ਉਦੇਸ਼ ਹਰ ਹਾਲਾਤ ਵਿੱਚ ਯਾਤਰੀਆਂ ਅਤੇ ਟ੍ਰੇਨ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਹੈ। ਭਾਰਤੀ ਰੇਲਵੇ ਆਪਣੀਆਂ ਯਾਤਰੀਆਂ ਦੀ ਸਹੂਲਤਾਂ ਲਈ ਲਗਾਤਾਰ ਕੰਮ ਕਰਦਾ ਹੈ। ਰੇਲਵੇ ਦੇ ਕੁਝ ਨਿਯਮ ਨੇ ਜਿਨ੍ਹਾਂ ਵਿੱਚ ਦੱਸਿਆ ਗਿਆ ਕਿ ਯਾਤਰੀ ਟ੍ਰੇਨ ਵਿੱਚ ਕੀ ਲੈ ਜਾ ਸਕਦੇ ਨੇ ਅਤੇ ਕੀ ਨਹੀਂ। ਯਾਤਰੀ ਅਕਸਰ ਯਾਤਰਾ ਦੌਰਾਨ ਕੁਝ ਫਲ ਆਪਣੇ ਨਾਲ ਰੱਖਦੇ ਨੇ। ਜੇਕਰ ਤੁਸੀਂ ਵੀ ਅਜਿਹਾ ਕਰਦੇ ਹੋ ਤਾਂ ਰੁਕ ਜਾਓ। ਜਾਣੋ ਕਿ ਟ੍ਰੇਨ ਵਿੱਚ ਇੱਕ ਫਲ ਲੈ ਕੇ ਜਾਣਾ ਮਨ੍ਹਾ ਹੈ। ਜੇਕਰ ਤੁਸੀਂ ਗਲਤੀ ਨਾਲ ਵੀ ਇਸ ਨੂੰ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ ਜੇਲ੍ਹ ਹੋ ਸਕਦੀ ਹੈ। ਅਸੀਂ ਗੱਲ ਕਰ ਰਹੇ ਹਾਂ ਨਾਰੀਅਲ ਦੀ। ਜੀ ਹਾਂ, ਰੇਲ ਗੱਡੀ ਵਿੱਚ ਨਾਰੀਅਲ ਲੈ ਜਾਣਾ ਮਨ੍ਹਾ ਹੈ। ਤੁਸੀਂ ਹੈਰਾਨ ਹੋਵੋਗੇ ਤੇ ਸੋਚ ਰਹੇ ਹੋਵੋਗੇ ਕਿ ਨਾਰੀਅਲ ਕਿਹੜੀ ਸਮੱਸਿਆ ਪੈਦਾ ਕਰ ਸਕਦਾ ਹੈ। ਰੇਲ ਗੱਡੀ ਵਿੱਚ ਨਾਰੀਅਲ ਨੂੰ ਕਿਉਂ ਟ੍ਰੇਨ ਵਿੱਚ ਪੂਰੀ ਤਰ੍ਹਾਂ ਬੈਨ ਕਰ ਦਿੱਤਾ ਗਿਆ ਹੈ? ਆਓ ਤੁਹਾਨੂੰ ਦੱਸਦੇ ਹਾਂ। ਸੁੱਕੇ ਨਾਰੀਅਲ ਦੇ ਬਾਹਰੀ ਹਿੱਸੇ ਤੇ ਚੜ੍ਹੇ ਰੇਸ਼ੇਦਾਰ ਘਾਹ ਤੋਂ ਅੱਗ ਲੱਗਣ ਦਾ ਖਤਰਾ ਬਣਿਆ ਰਹਿੰਦਾ ਹੈ। ਇਸ ਕਾਰਨ ਇਸ ਨੂੰ ਰੇਲ ਗੱਡੀ ਵਿੱਚ ਲਿਜਾਣ ਦੀ ਮਨਾਹੀ ਹੈ। ਜੇਕਰ ਤੁਸੀਂ ਜਾਂ ਫਿਰ ਕੋਈ ਵੀ ਯਾਤਰੀ ਰੇਲ ਗੱਡੀ ਵਿੱਚ ਵਰਜਿਤ ਚੀਜ਼ਾਂ ਨੂੰ ਲੈ ਕੇ ਜਾਂਦੇ ਹੋ ਤਾਂ ਰੇਲਵੇ ਉਹਨਾਂ ਵਿਰੁੱਧ ਕਾਰਵਾਈ ਕਰਦਾ ਹੈ। ਰੇਲਵੇ ਦੇ ਅਨੁਸਾਰ ਵਰਜਿਤ ਚੀਜ਼ਾਂ ਲਿਜਾਣ ਤੇ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਅਤੇ ਤਿੰਨ ਸਾਲ ਦੀ ਕੈਦ ਜਾਂ ਫਿਰ ਦੋਵੇਂ ਹੋ ਸਕਦੇ ਨੇ। ਇਸ ਲਈ ਕਦੇ ਵੀ ਨਾਰੀਅਲ ਲਿਜਾਣ ਦੀ ਗਲਤੀ ਆਪਣੇ ਨਾਲ ਨਾ ਕਰੋ। ਹੁਣ YouTube ਤੋਂ ਕਮਾਈ ਕਰਨਾ ਆਸਾਨ ਨਹੀਂ ਹੋਵੇਗਾ, ਕਿਉਂਕਿ ਪੰਦਰਾਂ ਜੁਲਾਈ ਤੋਂ YouTube ਦੀ ਮੁਦਰੀਕਰਨ ਨੀਤੀ ਯਾਨੀ ਕਿ ਮੋਨੋਟਾਈਜ਼ਿੰਗ ਪਾਲਿਸੀ ਵਿੱਚ ਇੱਕ ਵੱਡਾ ਬਦਲਾਵ ਹੋਣ ਜਾ ਰਿਹਾ ਹੈ। ਦਰਅਸਲ YouTube ਵੱਡੇ ਪੱਧਰ ਤੇ ਤਿਆਰ ਕੀਤੀ ਗਈ ਸਮੱਗਰੀ ਤੇ ਸਖਤੀ ਵਧਾਉਣ ਜਾ ਰਿਹਾ ਹੈ। ਬਦਲੇ ਗਏ ਨਿਯਮਾਂ ਦੇ ਅਨੁਸਾਰ ਹੁਣ YouTube ਸਿਰਫ ਉਹਨਾਂ ਲੋਕਾਂ ਨੂੰ ਵੀਡੀਓ ਤੋਂ ਕਮਾਈ ਕਰਨ ਦੇਵੇਗਾ ਜੋ ਅਸਲੀ ਅਤੇ ਨਵੀਂ ਸਮੱਗਰੀ ਬਣਾ ਰਹੇ ਨੇ। ਦਰਅਸਲ YouTube ਵੱਡੀ ਗਿਣਤੀ ਵਿੱਚ ਬਣਾਏ ਗਏ ਸਮਾਨ ਵੀਡੀਓ ਦੀ ਪਛਾਣ ਨੂੰ ਬਿਹਤਰ ਬਣਾਉਣ ਜਾ ਰਿਹਾ ਹੈ ਤਾਂ ਜੋ ਅਜਿਹੇ ਵੀਡੀਓ ਕਮਾਈ ਘੱਟ ਕੀਤੀ ਜਾ ਸਕੇ। YouTube ਚਾਹੁੰਦਾ ਹੈ ਕਿ ਦਰਸ਼ਕਾਂ ਨੂੰ ਹਰ ਚੈਨਲ ਵਾਂਗ ਨਵੀਂ ਅਤੇ ਅਸਲੀ ਸਮੱਗਰੀ ਮਿਲੇ। ਆਓ ਤੁਹਾਨੂੰ ਪੰਦਰਾਂ ਜੁਲਾਈ ਤੋਂ ਲਾਗੂ ਹੋਣ ਵਾਲੇ ਇਹਨਾਂ ਨਵੇਂ ਨਿਯਮਾਂ ਬਾਰੇ ਵਿਸਥਾਰ ਵਿੱਚ ਜਾਣਦੇ ਹਾਂ ਤੇ ਜਾਣਦੇ ਹਾਂ ਕਿ YouTube ਨੇ ਕਿਸ ਤਰ੍ਹਾਂ ਦੇ ਵੀਡੀਓ ਪੈਸੇ ਨਹੀਂ ਕਮਾ ਸਕਣਗੇ। YouTube ਦੀ ਨਵੀਂ ਨੀਤੀ ਦੇ ਤਹਿਤ ਹੁਣ ਜੇਕਰ ਕੋਈ ਸਿਰਜਣਹਾਰ ਚਾਹੁੰਦਾ ਹੈ ਕਿ ਉਸ ਦਾ ਵੀਡੀਓ ਪੈਸੇ ਕਮਾਏ ਤਾਂ ਇਹ ਜ਼ਰੂਰੀ ਹੋਵੇਗਾ ਕਿ ਉਹ ਵੀਡੀਓ ਅਸਲੀ ਹੋਵੇ। ਜੇਕਰ ਕਿਸੇ ਵੀਡੀਓ ਨੂੰ ਕਿਸੇ ਹੋਰ ਜਗ੍ਹਾ ਤੋਂ ਚੁੱਕਿਆ ਜਾਂਦਾ ਹੈ ਤਾਂ ਇਸ ਨੂੰ ਵੀ ਬਦਲਣਾ ਜ਼ਰੂਰੀ ਹੋਵੇਗਾ। YouTube ਚਾਹੁੰਦਾ ਹੈ ਕਿ ਸਿਰਜਣਹਾਰ ਦੇ ਵੀਡੀਓ ਦਰਸ਼ਕਾਂ ਨੂੰ ਵਿਊਜ਼ ਨਾਲੋਂ ਜਾਣਕਾਰੀ ਦੇਣ ਜਾਂ ਫਿਰ ਮਨੋਰੰਜਨ ਕਰਨ ਤੋਂ ਜ਼ਿਆਦਾ ਕੇਂਦਰਿਤ ਹੋਣ। ਇੰਨਾ ਹੀ ਨਹੀਂ, ਇਹ ਸਖਤੀ A I ਨਾਲ ਬਣਾਈ ਗਈ ਸਮੱਗਰੀ ਤੇ ਵੀ ਲਾਗੂ ਹੋਵੇਗੀ।
YouTube ਇਹ ਸਭ ਤੋਂ ਆਪਣੇ ਪਲੇਟਫਾਰਮ ਤੋਂ ਬੋਰਿੰਗ ਅਤੇ ਇਕਸਾਰ ਸਮੱਗਰੀ ਨੂੰ ਸਾਫ਼ ਕਰਨ ਲਈ ਕਰ ਰਿਹਾ ਹੈ। ਇਸ ਬਾਰੇ ਜਾਣਕਾਰੀ YouTube ਦੁਆਰਾ ਇੱਕ ਸਹਾਇਤਾ ਪੰਨੇ ਤੇ ਦਿੱਤੀ ਗਈ ਹੈ। ਦੱਸਿਆ ਗਿਆ ਕਿ ਉਹ ਆਪਣੀ ਮੁਦਰੀਕਰਨ ਨੀਤੀ ਨੂੰ ਅਪਡੇਟ ਕਰਨ ਜਾ ਰਹੇ ਨੇ। ਇਹ ਵੱਡੇ ਪੱਧਰ ਤਿਆਰ ਅਤੇ ਦੁਹਰਾਉਣ ਵਾਲੀ ਸਮੱਗਰੀ ਦੀ ਪਹਿਚਾਣ ਕਰਨ ਲਈ ਕੀਤਾ ਗਿਆ। ਇਸ ਸਹਾਇਕ ਪੰਨੇ ਤੇ YouTube ਨੂੰ ਸਪਸ਼ਟ ਕੀਤਾ ਹੈ, ਉਹ ਹਮੇਸ਼ਾ ਸਿਰਜਣਹਾਰਾਂ ਤੋਂ ਅਸਲੀ ਅਤੇ ਪ੍ਰਮਾਣਿਕ ਸਮੱਗਰੀ ਬਣਾਉਣ ਦੀ ਮੰਗ ਕੀਤੀ ਹੈ। YouTube ਤੇ ਸਮਾਨ ਵੀਡੀਓਜ਼ ਦਾ ਰੁਝਾਨ ਸ਼ਾਰਟਸ ਕਾਰਨ ਸ਼ੁਰੂ ਹੋਇਆ ਹੈ। ਸਾਲ ਦੋ ਹਜ਼ਾਰ ਵੀਹ ਅਤੇ ਇੱਕੀ ਵਿੱਚ ਕੰਪਨੀ ਨੇ ਆਪਣੇ ਪਲੇਟਫਾਰਮ ਤੇ ਰੀਲਾਂ ਵਰਗੇ ਵੀਡੀਓਜ਼ ਪੇਸ਼ ਕੀਤੇ ਨੇ। ਅਜਿਹੇ ਵੀਡੀਓਜ਼ ਨੂੰ ਸ਼ਾਰਟਸ ਔਨ YouTube ਦਾ ਨਾਮ ਦਿੱਤਾ ਗਿਆ ਹੈ। ਵੱਡੀ ਗੱਲ ਇਹ ਹੈ ਕਿ YouTube ਤੋਂ ਪਹਿਲਾਂ ਜਿਸ ਵੀ ਪਲੇਟਫਾਰਮ ਤੇ ਅਜਿਹੇ ਵੀਡੀਓ ਪ੍ਰਸਿੱਧ ਸਨ, ਜਿਵੇਂ ਕਿ TikTok, ਸਮਾਨ ਅਤੇ ਦੁਹਰਾਉਣ ਵਾਲੀ ਸਮੱਗਰੀ ਆਮ ਸੀ। ਹੁਣ ਕਿਉਂਕਿ ਪਲੇਟਫਾਰਮ ਵਜੋਂ YouTube ਦੀ ਪ੍ਰਕਿਰਤੀ TikTok ਵਰਗੇ ਪਲੇਟਫਾਰਮਾਂ ਤੋਂ ਵੱਖਰੀ ਹੈ, YouTube ਮੁਦਰੀਕਰਨ ਨੀਤੀ ਨੂੰ ਬਦਲ ਕੇ ਦੁਹਰਾਉਣ ਵਾਲੇ ਵੀਡੀਓਜ਼ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਹਾਲਾਂ ਵਿੱਚ ਹੀ YouTube ਅਤੇ ਹੋਰ ਵੀਡੀਓ ਪਲੇਟਫਾਰਮ ਤੇ A I videos ਦਾ ਹੜ੍ਹ ਦੇਖਿਆ ਗਿਆ। ਅਜਿਹੇ ਵੀਡੀਓਜ਼ ਨੂੰ YouTube ਤੇ ਸਖਤ ਨਿਯਮਾਂ ਦਾ ਖਾਮਿਆਜ਼ਾ ਵੀ ਭੁਗਤਣਾ ਪੈ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ A I ਦੁਆਰਾ ਬਣਾਏ ਗਏ ਵੀਡੀਓਜ਼ ਨੂੰ ਸੋਧੇ ਹੋਏ ਦਿਸ਼ਾ ਨਿਰਦੇਸ਼ਾਂ ਵਿੱਚ ਸ਼ਾਮਿਲ ਕੀਤਾ ਜਾ ਸਕਦਾ ਹੈ। ਇਹ ਉਹ ਵੀਡੀਓ ਨੇ ਜਿੱਥੇ ਸਿਰਜਣਹਾਰ A I ਦੁਆਰਾ ਤਿਆਰ ਕੀਤੀਆਂ ਗਈਆਂ ਆਵਾਜ਼ਾਂ ਦੀ ਵਰਤੋਂ ਕਰਕੇ ਕਿਸੇ ਹੋਰ ਦੇ ਵੀਡੀਓਜ਼ ਤੇ ਪ੍ਰਤੀਕਿਰਿਆ ਦਿੰਦੇ ਨੇ। ਹਾਲਾਂਕਿ ਇਸ ਬਾਰੇ ਸਪਸ਼ਟ ਜਾਣਕਾਰੀ ਦੀ ਫਿਲਹਾਲ ਉਡੀਕ ਹੈ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।